ਸੋਸ਼ਲ ਮੀਡੀਆ ਦੇ ਉੱਤੇ ਗੰਦੀਆਂ ਮੰਦੀਆਂ ਤਸਵੀਰਾਂ ਦਾ ਆਉਣਾ, ਨੰਗੀਆਂ ਵੀਡੀਓ ਦਾ ਆਉਣਾ ਕੋਈ ਨਵੀਂ ਗੱਲ ਵੀ ਨਹੀਂ, ਤੇ ਖਾਸ ਕਰਕੇ ਸਾਡੇ ਭਾਰਤ ਦੇ ਵਿੱਚ ਤੇ ਉਸ ਤੋਂ ਵੱਧ ਖਾਸ ਕਰਕੇ ਪੰਜਾਬੀ ਸਮਾਜ ਦੇ ਵਿੱਚ ਕਿਸੇ ਵੀ ਗੱਲ ਨੂੰ ਸੱਚ ਮੰਨ ਬਹਿਣਾ ਤੇ ਉਹਨੂੰ ਅੱਗੇ ਤੋਂ ਅੱਗੇ ਵਾਇਰਲ ਕਰਨਾ ਅਸੀਂ ਆਪਦਾ ਕਿੱਤਾ ਸਮਝਣ ਲੱਗ ਜਾਂਦੇ ਵੀ ਯਾਰ ਉਹਦੀ ਵੀਡੀਓ ਆ ਗਈ, ਚੱਕ ਦਿਓ ਫੱਟੇ, ਉਹਦੀ ਤਸਵੀਰ ਆ ਗਈ, ਚੱਕ ਦਿਓ ਫੱਟੇ। ਸਾਨੂੰ ਇਸ ਗੱਲ ਦਾ ਪਤਾ ਨਹੀਂ ਹੁੰਦਾ ਕਿ ਡੀਪ ਫੇਕ ਵੀ ਚੱਲਦਾ, ਸਾਨੂੰ ਇਸ ਗੱਲ ਦਾ ਪਤਾ ਨਹੀਂ ਕਿ ਡੀਪ ਫੇਕ ਕਿਹਨੂੰ ਕਹਿੰਦੇ ਆ। ਇਹ ਜਿਹੜੀ ਅੱਜ ਵਾਲੀ ਵੀਡੀਓ ਆ ਉਹ ਤੁਹਾਨੂੰ ਇਸ ਗੱਲ ਕਰਕੇ ਸਮਝਣੀ ਪਊਗੀ ਜਾਂ ਅੱਗੇ ਭੈਣਾਂ ਵੀਰਾਂ ਨੂੰ ਸਮਝਾਉਣੀ ਪਊਗੀ, ਕਿਉਂਕਿ ਤੁਹਾਡੀ ਵੀ ਨੰਗੀ ਵੀਡੀਓ ਕੋਈ ਬਣਾ ਸਕਦਾ, ਤੁਹਾਡੀ ਵੀ ਕੋਈ ਪੂਰੇ ਲੀੜਿਆਂ ਵਾਲੀ ਵੀਡੀਓ ਨੂੰ ਜਾਂ ਫੋਟੋ ਨੂੰ ਵਿਗਾੜ ਕੇ ਨੰਗੀ ਤਸਵੀਰ ਬਣਾ ਸਕਦਾ, ਕਿਸੇ ਹੋਰ ਦੀ ਫੋਟੋ ਦੇ ਉੱਤੇ, ਨੰਗੀ ਫੋਟੋ ਦੇ ਉੱਤੇ ਤੁਹਾਡਾ ਸਿਰ ਲੱਗ ਸਕਦਾ, ਕਿਸੇ ਹੋਰ ਦੀ ਵੀਡੀਓ ਦੇ ਉੱਤੇ ਤੁਹਾਡਾ ਸਿਰ ਲੱਗ ਸਕਦਾ, ਤੇ ਉਹ ਇਸ ਤਰੀਕੇ ਦੇ ਨਾਲ ਮਿਲਾਨ ਕੀਤਾ ਜਾਂਦਾ ਵੀ ਲੱਗਦਾ ਇਹ ਆ ਕਿ ਤੁਸੀਂ ਹੀ ਇਹ ਸਾਰਾ ਕੁਝ ਕੀਤਾ। ਉਹ ਯਕੀਨ ਹੀ ਨਹੀਂ ਆਉਂਦਾ ਜੀ ਕਿ ਭਾਈ ਤੁਸੀਂ ਇਹ ਨਹੀਂ ਕੀਤਾ। ਬਹੁਤ ਬਰੀਕੀ ਵਾਲੇ ਲੋਕ ਜਿਹੜੇ ਬਹੁਤ ਸੂਖਮ ਆ, ਜਿਹੜੇ ਕਿ ਇਸ ਗੱਲ ਨੂੰ ਸਮਝਦੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਜੀ ਕਿ ਇਹ ਤਾਂ ਨਕਲੀ ਵੀਡੀਓ ਆ। ਨਹੀਂ ਤਾਂ ਆਪਾਂ ਹੁਣ ਤੱਕ ਕਿੰਨੀਆਂ ਮਸ਼ਹੂਰ ਹਸਤੀਆਂ ਦੀਆਂ ਅੱਜ ਤੱਕ ਵੀਡੀਓ ਸਾਹਮਣੇ ਆਈਆਂ ਵੀ ਭਾਈ ਪ੍ਰਧਾਨ ਮੰਤਰੀ ਸਾਹਿਬ ਆ ਜਿਹੜੇ ਗਰਬਾ ਦੇ ਵਿੱਚ ਨੱਚੀ ਜਾਂਦੇ ਆ, ਪਰ ਬਾਅਦ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਖੁਦ ਇਹ ਗੱਲ ਕਹਿਣੀ ਪਈ ਕਿ ਡੀਪ ਫੇਕ ਦੇ ਨਾਲ ਸਮਾਜ ਦੇ ਵਿੱਚ ਅਰਾਜਕਤਾ ਪੈਦਾ ਹੋ ਸਕਦੀ ਆ। ਇਹਦੇ ਲਈ ਸਾਡੇ ਮੀਡੀਏ ਨੂੰ ਤੇ ਖਾਸ ਕਰਕੇ ਪੂਰੇ ਭਾਰਤ ਦੇ ਨਾਗਰਿਕਾਂ ਨੂੰ ਸੁਜੱਗ ਹੋਣ ਦੀ ਲੋੜ ਆ। ਤੁਹਾਨੂੰ ਚੇਤੇ ਹੋਣਾ ਸਚਿਨ ਤੇਂਦੁਲਕਰ ਦੀ ਵੀ ਇੱਕ ਡੀਪ ਫੇਕ ਵੀਡੀਓ ਬਣੀ, ਉਹਦੇ ਵਿੱਚ ਸਚਿਨ ਤੇਂਦੁਲਕਰ ਇਹ ਗੱਲ ਕਹਿ ਰਿਹਾ ਕਿ ਮੇਰੀ ਧੀ ਆ ਜਿਹੜੀ ਉਹ ਡੇਢ ਲੱਖ ਰੁਪਇਆ ਦਿਨ ਦਾ ਜਾਂ ਦੋ ਲੱਖ ਰੁਪਇਆ ਦਿਨ ਦਾ ਕਮਾਉਂਦੀ ਆ, ਉਹ ਫਲਾਣੇ ਤਰੀਕੇ ਦੇ ਨਾਲ ਫਲਾਣੀ ਵੈਬਸਾਈਟ ਦੇ ਉੱਤੇ ਫਲਾਣੇ ਤਰੀਕੇ ਦੇ ਨਾਲ ਉਹ ਕੰਮਕਾਜ ਕਰਦੀ ਆ, ਪਰ ਇਹ ਵੀ ਨਕਲੀ ਸੀ। ਤੁਹਾਨੂੰ ਚੇਤੇ ਹੋਣਾ ਕਿ ਕਈ ਵਾਰ ਹੁਣ ਤੱਕ ਜਿਹੜੀ ਉਹ ਰਸ਼ਮਿਕਾ ਮੰਦਾਨਾ ਦੀਆਂ ਤਸਵੀਰਾਂ ਆਈਆਂ, ਤੁਹਾਨੂੰ ਚੇਤੇ ਹੋਣਾ ਕਿ ਕਈ ਵਾਰੀ ਆਲੀਆ ਭੱਟ ਦੀਆਂ ਇਹੋ ਜਿਹੀਆਂ ਤਸਵੀਰਾਂ ਤੇ ਵੀਡੀਓ ਬਣੀਆਂ। ਮਤਲਬ ਇਹ ਹੈ ਜੀ ਕਿ ਜਿਹੜੀਆਂ ਵੱਡੀਆਂ ਹਸਤੀਆਂ ਜਿਨ੍ਹਾਂ ਦੇ ਮਸ਼ਹੂਰ ਚਿਹਰੇ ਆ, ਉਹਨਾਂ ਦੀਆਂ ਤਸਵੀਰਾਂ ਵੀਡੀਓ ਅਕਸਰ ਸਾਹਮਣੇ ਆਉਂਦੀਆਂ। ਡੀਪ ਫੇਕ ਕੀ ਆ? ਪਹਿਲੀ ਗੱਲ ਤਾਂ ਇਹ ਆ, ਕਿਸੇ ਹੋਰ ਦੀ ਤਸਵੀਰ ਤੇ ਸਿਰ ਉਹਦੇ ਉੱਤੇ ਤੁਹਾਡਾ ਲਾ ਦਿੱਤਾ ਜਾਣਾ ਸੌਫਟਵੇਅਰ ਦੇ ਰਾਹੀਂ, ਤੇ ਦੇਖਣ ਵਾਲੇ ਨੂੰ ਇਹ ਲੱਗਦਾ ਜੀ ਕਿ ਨਾ ਨਾ ਇਹ ਉਹੀ ਬੰਦਾ, ਇਹ ਨਕਲੀ ਨਹੀਂ ਆ। ਕਿਸੇ ਹੋਰ ਦੀ ਪੋਰਨ ਵੀਡੀਓ ਆ, ਤੁਹਾਡਾ ਸਰੀਰ ਲਾ ਦਿੱਤਾ ਜਾਣਾ ਤੇ ਲੱਗਦਾ ਇਹ ਆ ਕਿ ਇਹ ਨੰਗ ਧੜੰਗੀ ਸਥਿਤੀ ਵਿੱਚ ਇਹੀ ਆ, ਇਹ ਕੋਈ ਹੋਰ ਨਹੀਂ ਆ। ਜਿਹੜੇ ਲੋਕ ਬਹੁਤ ਬਰੀਕ ਗੱਲਾਂ ਜਾਣਦੇ ਆ ਉਹਨਾਂ ਨੂੰ ਪਤਾ ਹੁੰਦਾ ਜੀ ਕਿ ਆਹ ਦੇਖੋ ਜੀ, ਆਹ ਪਿੰਡੇ ਦਾ ਰੰਗ ਮੈਚ ਨਹੀਂ ਕਰ ਰਿਹਾ। ਮੰਨ ਲਓ ਕਿ ਤੁਹਾਡੇ ਸਰੀਰ ਦਾ ਆਹ ਹਿੱਸਾ ਹੋਰ ਤਰੀਕੇ ਦਾ ਤੇ ਜਿਹੜਾ ਤੁਹਾਡਾ ਉੱਤਲਾ ਹਿੱਸਾ ਹੈਗਾ ਜੀ ਸਿਰ, ਉਹ ਹੋਰ ਰੰਗ ਦਾ, ਤਾਂ ਤੁਸੀਂ ਇਸ ਗੱਲ ਦੇ ਉੱਤੇ ਥੋੜਾ ਜਿਹਾ ਸਮਝ ਸਕਦੇ ਜੀ ਕਿ ਇਹ ਡੀਪ ਫੇਕ ਵੀਡੀਓ ਆ। ਜੇ ਮੰਨ ਲਓ ਇੱਥੇ ਜਿਹੜਾ ਇਸ ਪਾਸੇ ਜਿਹੜਾ ਹੁੰਦਾ ਕਿਨਾਰੇ ਜਿਹੜੇ ਆ ਉਹ ਧੁੰਦਲਾਉਂਦੇ ਆ, ਇਸ ਤਰੀਕੇ ਦੇ ਨਾਲ ਹਿਲਦੇ ਜੇ ਆ, ਇਹਦਾ ਮਤਲਬ ਇਹ ਹੈ ਜੀ ਕਿ ਡੀਪ ਫੇਕ ਆ। ਜੇਕਰ ਮੰਨ ਲਓ ਆਵਾਜ਼ ਦੇ ਵਿੱਚ ਕੋਈ ਨਾ ਕੋਈ ਤੁਹਾਨੂੰ ਰੋਬੋਟਿਕ ਜੀ ਆਵਾਜ਼ ਲੱਗਦੀ ਤਿੱਖੀ ਜੀ, ਤੇ ਤੁਸੀਂ ਇਸ ਗੱਲ ਦਾ ਪਤਾ ਲਾ ਸਕਦੇ ਹੋ ਵੀ ਲਿਪਸ ਮੂਵਮੈਂਟ ਵੀ ਭਾਵੇਂ ਰਲਦੀ ਹੋਵੇ, ਪਰ ਜੇਕਰ ਆਵਾਜ਼ ਅਵੱਲੀ ਜੇ ਤੁਸੀਂ ਸਮਝ ਸਕਦੇ ਹੋ ਕਿ ਡੀਪ ਫੇਕ ਆ।
ਪਰ ਗੱਲ ਇਹ ਜੀ ਕਿ ਬਹੁ ਗਿਣਤੀ ਲੋਕਾਂ ਦਾ ਇਸ ਗੱਲ ਦੇ ਨਾਲ ਸੰਬੰਧ ਕੋਈ ਨਹੀਂ, ਕਿਉਂਕਿ ਆਪਾਂ ਤਾਂ ਸਵਾਦਾਂ ਪੱਟੇ ਵੀ ਮੈਨੂੰ ਕੀ ਆ, ਮੈਂ ਤਾਂ ਸਵਾਦ ਲੈਣਾ, ਮੇਰੇ ਕੋਲੇ ਫੋਟੋ ਆ ਗਈ, ਮੇਰੇ ਕੋਲੇ ਵੀਡੀਓ ਆ ਗਈ, ਮੇਰੇ ਕੋਲੇ ਐਂ ਆ ਗਈ। ਆਪਾਂ ਥੋੜ੍ਹੇ ਜਿਹੇ ਚੱਕਵੇਂ ਲੋਕ ਵੀ ਹੁੰਨੇ ਆ, ਆਪਾਂ ਤਮਾਸ਼ਾ ਬਹੁਤ ਬਣਾਉਣਾ ਹੁੰਦਾ ਬੰਦੇ ਦਾ ਤੇ ਦੂਜੇ ਦੀ ਜ਼ਿੰਦਗੀ ਨੂੰ ਅਸੀਂ ਬਰਬਾਦ ਕਰਕੇ ਰੱਖ ਦਿੰਨੇ ਆ। ਇਸ ਕਰਕੇ ਆਓ ਆਪਾਂ ਇਹਨਾਂ ਗੱਲਾਂ ਨੂੰ ਸਮਝ ਗਏ। ਤੁਹਾਡੇ ਕੋਲੇ ਕੋਈ ਵੀ ਵੀਡੀਓ ਆਉਂਦੀ ਆ, ਤੁਹਾਡੇ ਕੋਲੇ ਕੋਈ ਵੀ ਤਸਵੀਰ ਆਉਂਦੀ ਆ, ਪਹਿਲੀ ਗੱਲ ਤਾਂ ਜੇ ਕਿਸੇ ਦੀ ਅਸਲੀ ਵੀ ਆਈ ਹੋਵੇ ਤਾਂ ਵੀ ਨਾ ਭੇਜੋ। ਲੋੜ ਕੀ ਹੈ, ਤੁਸੀਂ ਵਿਹਲੇ ਥੋੜ੍ਹੀ ਆ। ਤੇ ਦੂਜੀ ਗੱਲ ਇਹ ਆ ਵੀ ਤੁਸੀਂ ਪਹਿਲਾਂ ਇਸ ਗੱਲ ਦੀ ਪਰਖ ਕਰ ਲਿਆ ਕਰੋ ਕਿ ਇਹ ਬਣਾਈ ਗਈ ਹੈ ਕਿਸੇ ਵੱਲੋਂ ਜਾਂ ਇਹ ਸੱਚੀ ਆ। ਮੇਰੇ ਕੋਲੇ ਕਈ ਵਾਰੀ ਬੰਦੇ ਕਹਿਣਗੇ ਬਾਈ ਜੀ ਇਹਨੇ ਆਹ ਕੰਮ ਕਰਤਾ, ਮੈਂ ਕਹਿਣਾ ਜੀ ਤੁਹਾਡੇ ਕੋਲੇ ਕੋਈ ਸਬੂਤ? ਕਹਿਣਗੇ ਮੈਨੂੰ ਵੀ ਐਂ ਆਈ ਆ। ਮੈਂ ਕਹਿੰਦਾ ਮੈਨੂੰ ਕਾਹਤੋਂ ਭੇਜੀ ਆ, ਤੁਸੀਂ ਵੀ ਐਂ ਕਿਹਾ ਕਰੋ। ਖੈਰ, ਨਿਊਜ਼ੀਲੈਂਡ ਦੇ ਕ੍ਰਾਈਸਟਚਰਚ ਸ਼ਹਿਰ ਤੋਂ ਮੈਂਬਰ ਪਾਰਲੀਮੈਂਟ ਆ ਲਾਰਾ ਮੈਕਲਰ। ਹੁਣ ਗੌਰ ਨਾਲ ਸੁਣਿਓ, ਲਾਰਾ ਮੈਕਲਰ ਨਿਊਜ਼ੀਲੈਂਡ ਦੇ ਕ੍ਰਾਈਸਟਚਰਚ ਸ਼ਹਿਰ ਤੋਂ ਮੈਂਬਰ ਪਾਰਲੀਮੈਂਟ ਆ, ਸੰਸਦ ਮੈਂਬਰ ਆ। ਉਹਨੇ ਪਾਰਲੀਮੈਂਟ ਦੇ ਵਿੱਚ, ਸੰਸਦ ਦੇ ਵਿੱਚ ਆ ਕੇ ਆਪਦੀ ਇੱਕ ਤਸਵੀਰ ਸਭ ਨੂੰ ਦਿਖਾਈ ਆ। ਉਹ ਨਿਊਡ ਤਸਵੀਰ ਆ, ਉਹ ਨੰਗੀ ਤਸਵੀਰ ਆ, ਉਹਦੀ ਨਿਊਡ ਫੋਟੋ ਆ। ਉਹਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਆਪਣੀ ਇਹ ਤਸਵੀਰ ਪੰਜ ਮਿੰਟ ਦੇ ਵਿੱਚ ਬਣਾਈ ਆ, ਲਾਰਾ ਮੈਕਲਰ ਨੇ ਕਿਹਾ, ਤੇ ਤੁਸੀਂ ਵੀ ਬਣਾ ਸਕਦੇ ਹੋ ਤੇ ਕੋਈ ਵੀ ਬਣਾ ਸਕਦਾ। ਉਹਨੇ ਇਹ ਗੱਲ ਕਹੀ ਹੈ ਜੀ ਕਿ ਨਿਊਜ਼ੀਲੈਂਡ ਦੇ ਵਿੱਚ ਇੱਕ ਸਖਤ ਕਾਨੂੰਨ ਬਣਨਾ ਚਾਹੀਦਾ ਵੀ ਜਿਵੇਂ ਮੇਰੀ ਤਸਵੀਰ ਬਣ ਗਈ ਆ, ਜੇਕਰ ਕਿਸੇ ਵੀ ਹੋਰ ਦੀ ਬਣੇ ਤਾਂ ਜਿਹੜੇ ਲੋਕ ਬਣਾਉਂਦੇ ਆ ਉਹਨਾਂ ਦੇ ਉੱਤੇ ਸਖਤ ਕਾਨੂੰਨੀ ਕਾਰਵਾਈ ਹੋਵੇ, ਮੁਆਵਜ਼ੇ ਦਾ ਪ੍ਰਬੰਧ ਹੋਵੇ, ਇਹਦੇ ਉੱਤੇ ਬਣਦੇ ਜਿਹੜੇ ਚਾਰजेस ਲੱਗਣ, ਜੋ ਕੁਝ ਵੀ ਇਹਦੇ ਵਿੱਚ ਹੋ ਸਕਦਾ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਉਹਨੇ ਇਹ ਗੱਲ ਕਹੀ ਹੈ ਜੀ ਕਿ ਜਦੋਂ ਤੁਸੀਂ ਗੂਗਲ ਦੇ ਉੱਤੇ ਜਾ ਕੇ ਇੱਕ ਵੈਬਸਾਈਟ ਨੂੰ ਕਹਿੰਦੇ ਜੀ ਮੈਂ ਡਾਊਨਲੋਡ ਕੀਤਾ, ਉਸ ਤੋਂ ਬਾਅਦ ਉਹਦੇ ਵਿੱਚ ਇੱਕ ਸਵਾਲ ਆਉਂਦਾ ਜੀ ਕਿ ਕੀ ਤੁਸੀਂ ਅਠਾਰਾਂ ਸਾਲ ਤੋਂ ਵੱਧ ਉਮਰ ਦੇ ਹੋ, ਤੇ ਉਹਦੇ ਤੇ ਕਲਿੱਕ ਕਰਤਾ ਜੀ ਹਾਂ, ਯੈਸ ਮੈਂ ਅਠਾਰਾਂ ਸਾਲ ਤੋਂ ਵੱਧ ਉਮਰ ਦਾ ਮੁੰਡਾ ਜਾਂ ਕੁੜੀ ਆ। ਫਿਰ ਉਹਦੇ ਵਿੱਚ ਇਹ ਗੱਲ ਕਹੀ ਗਈ ਜੀ ਕਿ ਜਿਹੜੀ ਤੁਸੀਂ ਤਸਵੀਰ ਨੂੰ ਡੀਪ ਫੇਕ ਬਣਾਉਣਾ ਚਾਹੁੰਦੇ ਹੋ, ਜਾਣੀ ਕਿ ਉਹਨੂੰ ਵਿਗਾੜ ਕੇ ਉਹਦਾ ਕਿਸੇ ਦਾ ਹੋਰ ਸਿਰ ਲਾਉਣਾ ਚਾਹੁੰਦੇ ਹੋ, ਹੋਰ ਰੂਪ ਦੇ ਵਿੱਚ ਲਿਆਉਣਾ ਚਾਹੁੰਦੇ ਆ, ਕੀ ਉਹਦੀ ਸਹਿਮਤੀ ਹੈ? ਤੁਸੀਂ ਕਹਿ ਦਿੰਦੇ ਯੈਸ, ਤੇ ਪੰਜ ਮਿੰਟ ਦੇ ਵਿੱਚ ਵਿੱਚ ਉਹ ਤਸਵੀਰ ਜਾਂ ਉਹ ਵੀਡੀਓ ਤੁਹਾਡੇ ਸਾਹਮਣੇ ਬਣ ਕੇ ਆ ਜਾਂਦੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਲਾਰਾ ਮੈਕਲਰ ਨੇ ਕਿ ਜੇਕਰ ਇੱਕ ਮੈਂਬਰ ਪਾਰਲੀਮੈਂਟ ਯਾਨੀ ਕਿ ਮੈਂ, ਉਹਦੀ ਨਿਊਡ ਫੋਟੋ ਬਣ ਸਕਦੀ ਆ ਪੰਜ ਮਿੰਟ ਦੇ ਵਿੱਚ ਵਿੱਚ, ਤੁਸੀਂ ਇਹ ਦੇਖੋ ਜੀ ਕਿ ਜ਼ਿੰਦਗੀ ਕਿੰਨੇ ਵੱਡੇ ਪੱਧਰ ਦੇ ਉੱਤੇ ਪ੍ਰਭਾਵਿਤ ਹੋ ਸਕਦੀ ਆ। ਜਿਹੜੇ ਵੇਲੇ ਉਹਨੇ ਆਪਣੀ ਤਸਵੀਰ ਇਸ ਤਰੀਕੇ ਦੇ ਨਾਲ ਸਾਰੀ ਪਾਰਲੀਮੈਂਟ ਦੇ ਵਿੱਚ ਇਉਂ ਪੇਸ਼ ਕੀਤੀ ਆ, ਉਹ ਥੋੜੀ ਜਿਹੀ ਬਲਰ ਕੀਤੀ ਹੋਈ ਸੀਗੀ, ਇਹ ਉਹਨੇ ਇੱਕ ਸੰਕੇਤਕ ਤੌਰ ਦੇ ਉੱਤੇ, ਇੱਕ ਉਦਾਹਰਣੀ ਤੌਰ ਦੇ ਉੱਤੇ ਗੱਲ ਦੱਸੀ ਆ ਕਿ ਜੇਕਰ ਮੈਂ ਆਪਣੀ ਤਸਵੀਰ ਆਪ ਬਣਾ ਸਕਦੀ ਆ ਤੇ ਕੋਈ ਮੇਰੀ ਕਿਉਂ ਨਹੀਂ ਬਣਾ ਸਕਦਾ, ਕੋਈ ਤੁਹਾਡੀ ਕਿਉਂ ਨਹੀਂ ਬਣਾ ਸਕਦਾ, ਕੋਈ ਹੋਰ ਕਿਸੇ ਦੀ ਕਿਉਂ ਨਹੀਂ ਬਣਾ ਸਕਦਾ। ਪੰਜ ਮਿੰਟ ਲੱਗੇ ਮੈਨੂੰ ਸਿਰਫ, ਤੇ ਤੁਹਾਡੇ ਉੱਤੇ ਕੋਈ ਪੰਜ ਮਿੰਟ ਨਹੀਂ ਲਾ ਸਕਦਾ, ਕਿਉਂਕਿ ਇੱਥੇ ਤਾਂ ਬੰਦਾ ਬੰਦੇ ਦਾ ਵੈਰੀ ਬਣਨ ਲੱਗਾ, ਸਕਿੰਟ ਲਾਉਂਦਾ, ਪਤਾ ਹੀ ਨਹੀਂ ਹੁੰਦਾ ਵੀ ਜਿਹੜਾ ਨਾਲ ਤੁਰਿਆ ਫਿਰਦਾ ਉਹ ਕਿਹਦਾ ਵੈਰੀ ਆ। ਤੇ ਤੁਹਾਡੀ ਇਮੇਜ, ਤੁਹਾਡਾ ਕਿਰਦਾਰ, ਤੁਹਾਡੀ ਪਰਿਵਾਰਕ ਜ਼ਿੰਦਗੀ, ਤੁਹਾਡੀ ਸਮਾਜਿਕਤਾ, ਉਹ ਸਾਰਾ ਕੁਝ ਬਰਬਾਦ ਕਰਕੇ ਰੱਖ ਦੇਵੇ। ਇਸ ਕਰਕੇ ਉਹਨੇ ਮੰਗ ਕੀਤੀ ਹੈ ਜੀ ਕਿ ਇੱਕ ਸਖਤ ਕਾਨੂੰਨ ਬਣਾਇਆ ਜਾਵੇ। ਇਸ ਪਾਰਲੀਮੈਂਟ ਦੇ ਵਿੱਚ ਹੀ ਕਾਨੂੰਨ ਬਣਨੇ ਆ, ਸਖਤ ਤੋਂ ਸਖਤ ਕਾਨੂੰਨ ਹੋਵੇ ਤਾਂ ਜੋ ਇਹੋ ਜਿਹੀਆਂ ਹਰਕਤਾਂ ਕਰਨ ਵਾਲੇ ਲੋਕਾਂ ਨੂੰ ਨੱਥ ਪਾਈ ਜਾ ਸਕੇ। ਕਾਨੂੰਨ ਆ ਜਿਹੜਾ ਉਹ ਸਖਤ ਤੋਂ ਸਖਤ ਹੋਣਾ ਚਾਹੀਦਾ। ਬਹੁਤ ਵਧੀਆ ਗੱਲ ਕੀਤੀ। ਮੈਂ ਲਾਰਾ ਮੈਕਲਰ ਦੀ ਇਸ ਉਦਾਹਰਨ ਤੋਂ ਬਹੁਤ ਖੁਸ਼ ਵੀ ਹੋਇਆ ਤੇ ਮੈਨੂੰ ਲੱਗਾ ਜੀ ਕਿ ਪ੍ਰਭਾਵਸ਼ਾਲੀ ਗੱਲਾਂ ਇਉਂ ਹੀ ਹੁੰਦੀਆਂ, ਕਿਉਂਕਿ ਅੱਜ ਕੱਲ੍ਹ ਦੇਖੋ, ਇਹ ਜੇਕਰ ਆਪਾਂ ਇੱਥੇ ਅੱਜ ਗੱਲ ਕਰ ਰਹੇ ਇੱਥੇ ਪੰਜਾਬ ਦੇ ਵਿੱਚ ਖੜ ਕੇ, ਤੇ ਜੇਕਰ ਉਹਨੇ ਆਹ ਉਦਾਹਰਨ ਨਾ ਪੇਸ਼ ਕੀਤੀ ਹੁੰਦੀ ਤਾਂ ਸ਼ਾਇਦ ਇਹ ਖਬਰ ਸਾਨੂੰ ਨਾਰਮਲ ਲੱਗਣੀ ਸੀ। ਪਰ ਜੇ ਬੰਦਾ ਕੋਈ ਆਪਦੇ ਤੇ ਉਦਾਹਰਨ ਲਾ ਕੇ ਦੇਵੇ ਜੀ ਕਿ ਜੇਕਰ ਮੈਂ ਆਪਣੀ ਤਸਵੀਰ ਨੂੰ ਆਪ ਹੀ ਇਉਂ ਕਰ ਸਕਦਾ ਤੇ ਕੋਈ ਕਿਉਂ ਨਹੀਂ ਕਰ ਸਕਦਾ, ਪੰਜ ਮਿੰਟ ਜੇ ਮੈਂ ਲਾ ਸਕਦਾ ਕੋਈ ਕਿਉਂ ਨਹੀਂ ਲਾ ਸਕਦਾ, ਤੇ ਫਿਰ ਭਾਈ ਇਹਦਾ ਮਤਲਬ ਇਹ ਆ ਕਿ ਮਸਲਾ ਗੰਭੀਰ ਆ। ਦੁਨੀਆ ਭਰ ਦੇ ਵਿੱਚ ਡੀਪ ਫੇਕ ਦਾ ਮਸਲਾ, ਪਹਿਲਾਂ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਡੀਪ ਫੇਕ ਦੇ ਵਿੱਚੋਂ ਆਪਾਂ ਜੇਕਰ ਤੁਹਾਡੇ ਕੋਲੇ ਕੋਈ ਵੀਡੀਓ ਜਾਂ ਤਸਵੀਰ ਆਉਂਦੀ ਆ ਤੇ ਭਾਈ ਆਪਾਂ ਉਹਦੀ ਅਸਲੀ ਹੈ ਜਾਂ ਨਕਲੀ ਇਹਦੀ ਪਰਖ ਕਿਵੇਂ ਕਰਨੀ ਆ। ਵੀਡੀਓ ਦੀ ਕੁਆਲਿਟੀ ਵੱਲ ਜ਼ਰੂਰ ਦੇਖਿਓ, ਵੀਡੀਓ ਧੁੰਦਲੀ ਆ, ਵੀਡੀਓ ਐਚ ਡੀ ਕੁਆਲਿਟੀ ਵਾਲੀ ਆ, ਵੀਡੀਓ ਕਿਹੋ ਜਿਹੀ ਆ, ਉਹਦਾ ਧੜ ਕਿਹੋ ਜਿਹਾ ਤੇ ਬਾਕੀ ਹਿੱਸਾ ਕਿਹੋ ਜਿਹਾ। ਆਮ ਤੌਰ ਦੇ ਉੱਤੇ ਜਿਹੜੀਆਂ ਡੀਪ ਫੇਕ ਵੀਡੀਓ ਬਣਦੀਆਂ ਜਾਂ ਤਸਵੀਰਾਂ ਬਣਦੀਆਂ, ਉਹਦੇ ਵਿੱਚ ਇੱਥੋਂ ਤੱਕ ਸਰੀਰ ਹੋਰ ਰੂਪ ਦੇ ਵਿੱਚ ਹੁੰਦਾ ਧੌਣ ਤੱਕ, ਤੇ ਸਿਰ ਆ ਜਿਹੜਾ ਉਹ ਹੋਰ ਤਰੀਕੇ ਦਾ ਹੁੰਦਾ। ਮੰਨ ਲਓ ਸਿਰ ਆ ਜਿਹੜਾ ਉਹ ਕਣਕ ਬਿੰਨਾ ਹੋਵੇ, ਚਿਹਰਾ ਕਣਕ ਬਿੰਨਾ ਹੋਵੇ ਤੇ ਬਾਕੀ ਜਿਹੜਾ ਸਰੀਰ ਆ ਉਹਦਾ ਗੋਰਾ ਚਿੱਟਾ ਹੋਵੇ। ਹੋ ਸਕਦਾ ਇਸ ਤੋਂ ਉਲਟ ਵੀ ਹੋਵੇ। ਜਦੋਂ ਤੁਹਾਡਾ ਚਿਹਰਾ ਕਿਤੇ ਲਾਇਆ ਜਾਂਦਾ ਸੌਫਟਵੇਅਰ ਦੇ ਰਾਹੀਂ ਤੇ ਫਿਰ ਉਸ ਤੋਂ ਬਾਅਦ ਧੁੰਦਲੀ ਜਿਹੀ ਇੱਕ ਨਾ ਜਿਵੇਂ ਐਂ ਕਰਕੇ ਹੁੰਦੀ, ਜਿਹੜੇ ਪਿਕਸਲ ਜਿਹੇ ਫਟਦੇ ਹੁੰਦੇ ਆ, ਧੁੰਦਲਾਪਣ ਜਿਹਾ ਆਉਂਦਾ, ਇਹਦੇ ਵੀ ਇੱਕ ਕਾਰਨ ਹੋ ਸਕਦਾ ਵੀ ਭਾਈ ਕਿਤੇ ਡੀਪ ਫੇਕ ਤਾਂ ਨਹੀਂ ਬਣਾਇਆ ਗਿਆ, ਇਹਦੇ ਬਾਰੇ ਜਾਣਕਾਰੀ ਮਿਲ ਜਾਂਦੀ ਆ। ਫਿਰ ਅਗਲੀ ਗੱਲ ਇਹ ਆ ਵੀ ਜਿਹਨੇ ਕੋਈ ਡੀਪ ਫੇਕ ਤਿਆਰ ਕੀਤੀ ਹੁੰਦੀ ਆ, ਕਈ ਵਾਰ ਉਹਦੀ ਆਵਾਜ਼ ਨਾ ਰੋਬੋਟਿਕ ਜਿਹੀ ਹੁੰਦੀ ਆ, ਜਿਵੇਂ ਤਿੱਖੀ ਜਿਹੀ ਆਵਾਜ਼, ਗੂੰਜਦੀ ਜਿਹੀ ਆਵਾਜ਼ ਹੁੰਦੀ ਆ। ਤੁਸੀਂ ਇਸ ਗੱਲ ਤੋਂ ਵੀ ਪਤਾ ਲਾ ਸਕਦੇ ਆ ਕਿ ਇਹ ਚੀਜ਼ ਨਕਲੀ ਆ ਕਿ ਇਹ ਚੀਜ਼ ਅਸਲੀ ਆ। ਹਾਲਾਂਕਿ ਭਾਰਤ ਦੇ ਵਿੱਚ ਇਸ ਮਸਲੇ ਦੇ ਉੱਤੇ ਕਾਨੂੰਨ ਆ, ਜੇਕਰ ਕੋਈ ਡੀਪ ਫੇਕ ਵੀਡੀਓ ਤੁਹਾਡੀ ਤਿਆਰ ਕਰਦਾ, ਕੋਈ ਫੋਟੋ ਬਣਾਉਂਦਾ, ਤੇ ਫਿਰ ਭਾਈ ਤੁਸੀਂ ਉਹਦੇ ਉੱਤੇ ਕਾਨੂੰਨੀ ਕਾਰਵਾਈ ਕਰਵਾ ਸਕਦੇ, ਪਰਚਾ ਦਰਜ ਹੋ ਜਾਂਦਾ। ਫਿਰ ਕੁਝ ਘੰਟਿਆਂ ਦੇ ਵਿੱਚ ਉਸ ਕੰਟੈਂਟ ਨੂੰ ਡਿਲੀਟ ਵੀ ਕੀਤਾ ਜਾ ਸਕਦਾ, ਕਰਵਾਇਆ ਜਾ ਸਕਦਾ, ਕਿਉਂਕਿ ਤੁਸੀਂ ਸੰਬੰਧਿਤ ਜਾ ਕੇ ਸੋਸ਼ਲ ਮੀਡੀਆ ਸਾਈਟ ਦੇ ਉੱਤੇ ਇਹ ਗੱਲ ਕਹਿਣੀ ਜੀ ਕਿ ਆਹ ਚੀਜ਼, ਆਹ ਕੰਟੈਂਟ ਵਾਇਰਲ ਆ, ਇਹਦੀ ਨਿੱਜਤਾ ਨੂੰ ਪ੍ਰਭਾਵਿਤ ਕਰਨ ਵਾਲਾ, ਇਹਦੀ ਸਮਾਜਿਕਤਾ ਨੂੰ ਖਤਮ ਕਰਨ ਵਾਲਾ, ਇਹ ਇਹਦੀ ਬਦਨਾਮੀ ਦੇ ਹਿੱਸਾ ਬਣ ਸਕਦਾ, ਇਸ ਕਰਕੇ ਉਸ ਕੰਟੈਂਟ ਨੂੰ ਵਾਇਰਲ ਨਹੀਂ ਹੋਣ ਦੇਣਾ ਚਾਹੀਦਾ। ਪਰ ਉਦੋਂ ਤੱਕ ਸਾਡੇ ਭਾਰਤੀਆਂ ਦੀ ਇੱਕ ਮਾੜੀ ਮੱਤ ਆ, ਉਦੋਂ ਤੱਕ ਅਸੀਂ ਵਾਇਰਲ ਬਹੁਤ ਕਰ ਦਿੰਦੇ ਹਾਂ, ਅਸੀਂ ਸੇਵ ਕਰ ਕਰਕੇ ਰੱਖ ਲੈਂਦੇ ਹਾਂ। ਸੋ ਮਤਲਬ ਇਹ ਹੈ ਜੀ ਕਿ ਇਸ ਵੇਲੇ ਡੀਪ ਫੇਕ ਦੇ ਦੌਰ ਦੇ ਵਿੱਚੋਂ ਏ ਆਈ ਜਨਰੇਟ ਜਨਰੇਟਡ ਵੀਡੀਓ ਜਿਹੜੀਆਂ, ਅਸੀਂ ਉਸ ਦੌਰ ਦੇ ਵਿੱਚੋਂ ਗੁਜ਼ਰ ਰਹੇ ਹਾਂ। ਗੱਲ ਇਹ ਆ ਕਿ ਤਕਨੀਕ ਮਾੜੀ ਨਹੀਂ, ਲਾਰਾ ਮੈਕਲਰ ਨੇ ਗੱਲ ਕਹੀ ਹੈ, ਮੈਂਬਰ ਪਾਰਲੀਮੈਂਟ ਨੇ, ਉਹਨੇ ਕਿਹਾ ਜੀ ਤਕਨੀਕ ਮਾੜੀ ਨਹੀਂ ਆ, ਤਕਨੀਕ ਦੀ ਵਰਤੋਂ ਕਰਨ ਵਾਲਿਆਂ ਦੀ ਸੋਚ ਮਾੜੀ ਆ, ਇਸ ਕਰਕੇ ਜਿਹੜੇ ਮਾੜੀ ਸੋਚ ਵਾਲੇ ਆ ਉਹਨਾਂ ਦੇ ਖਿਲਾਫ ਇਹ ਕਾਨੂੰਨ ਬਣਨੇ ਹੀ ਚਾਹੀਦੇ ਆ। ਏ ਆਈ ਦੇ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਫਾਇਦੇ ਵੀ ਹੋਣਗੇ, ਪਰ ਪੰਜਾਬ ਦੇ ਸਮੇਤ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਇਹਦੇ ਬਹੁਤ ਸਾਰੇ ਨੁਕਸਾਨ ਸਾਹਮਣੇ ਵੀ ਆਏ ਆ ਤੇ ਹਾਲੇ ਆਉਣਗੇ ਵੀ। ਤਕਨੀਕ ਦੀ ਅਸੀਂ ਵਰਤੋਂ ਕਰਨੀ ਕਿ ਦੁਰਵਰਤੋਂ ਕਰਨੀ ਹੈ, ਇਹ ਸਾਡੇ ਉੱਤੇ ਨਿਰਭਰ ਕਰਦੀ ਗੱਲ ਆ। ਪਰ ਕਿਉਂਕਿ ਅੱਜ ਕੱਲ੍ਹ ਇਹ ਆ ਵੀ ਤਮਾਸ਼ਾ ਬਣਾਉਣ ਦਾ ਦੌਰ ਚੱਲਦਾ, ਵੀ ਉਹਦਾ ਉਹਦੇ ਨਾਲ ਸੰਬੰਧ ਬਣਾ ਦਈਏ, ਉਹਦਾ ਉਹਦੇ ਨਾਲ ਸੰਬੰਧ ਬਣਾ ਦਈਏ, ਬਹੁਤ ਸਾਰੇ ਲੋਕ ਜਿਹੜੇ ਕਿ ਪੋਰਨ ਵੀਡੀਓ ਦੇ ਨਾਲ ਜੁੜੇ ਹੋਏ ਆ, ਜਿਹੜੇ ਕਿ ਅਸ਼ਲੀਲ ਕੰਟੈਂਟ ਨਾਲ ਜੁੜੇ ਹੋਏ ਆ, ਤੇ ਉਹਨਾਂ ਦੀਆਂ ਵੀਡੀਓ ਦੇ ਉੱਤੇ ਸਿਰ ਕਿਸੇ ਹੋਰ ਦਾ ਲਾ ਕੇ ਤੇ ਇਹ ਸਾਬਤ ਕੀਤਾ ਜਾਂਦਾ ਜੀ ਕਿ ਆਹ ਦੇਖੋ ਜੀ, ਆਹ ਕੁਝ ਐਂ ਚੱਲਦਾ। ਤੁਹਾਨੂੰ ਚੇਤੇ ਹੋਣਾ ਵੀ ਕੁਝ ਕੁ ਸਾਲ ਪਹਿਲਾਂ ਦੀ ਗੱਲ ਹੈ, ਇੱਕ ਪੰਜਾਬੀ ਫਿਲਮਾਂ ਦੀ ਹੀਰੋਇਨ ਦੇ ਨਾਲ ਇਹ ਕੁਝ ਹੋਇਆ ਸੀ। ਉਹ ਪੰਜਾਬੀ ਫਿਲਮਾਂ ਦੀ ਹੀਰੋਇਨ ਡੀਪ ਫੇਕ ਵੀਡੀਓ ਬਣਾਈ ਗਈ ਸੀ, ਉਹਦੀ ਸਿਰ ਉਹਦਾ ਸੀ ਤੇ ਬਾਕੀ ਸਰੀਰ ਦੇ ਅੰਗ ਹੋਰ ਦੇ ਸੀ। ਤੁਹਾਨੂੰ ਚੇਤੇ ਹੋਣਾ ਕਿ ਲੁਧਿਆਣੇ ਦੇ ਵਿੱਚ ਇੱਕ ਵਿਅਕਤੀ ਆ, ਉਹਦੇ ਕਿਸੇ ਹੋਰ ਬੰਦੇ ਦੇ ਨਾਲ ਬੰਦੇ ਦੇ ਸੰਬੰਧ ਬਣਾ ਕੇ ਉਹਨਾਂ ਦੀਆਂ ਆਪਸੀ ਨਿੱਜੀ ਜਿਹੜੀਆਂ ਉਹ ਵੀਡੀਓ ਬਣਾਈਆਂ ਗਈਆਂ ਸੀ, ਉਹ ਵੀ ਏ ਆਈ ਦੇ ਰਾਹੀਂ ਬਣਾਈਆਂ ਗਈਆਂ ਸੀ। ਮਤਲਬ ਕਹਿਣ ਦਾ ਇਹ ਹੈ ਕਿ ਚੁਕੰਨੇ ਰਹੋ। ਜੇਕਰ ਆਪਾਂ ਕਿਸੇ ਦਾ ਅੱਜ ਤਮਾਸ਼ਾ ਬਣਾਉਂਦੇ ਕਿ ਯਾਰ ਮੇਰੇ ਕੋਲ ਆ ਵੀਡੀਓ ਆ ਗਈ, ਪਤਾ ਸਾਡੀ ਆਦਤ ਹੁੰਦੀ ਪੰਜਾਬੀਆਂ ਦੀ, ਆ ਪਤਾ ਮੇਰੇ ਕੋਲ ਇੱਕ ਚੀਜ਼ ਆਈ ਆ, ਆ ਮੇਰੇ ਕੋਲ ਇੱਕ ਚੀਜ਼ ਆ, ਤੈਨੂੰ ਭੇਜਾਂ। ਜੇ ਤੁਹਾਡੀ ਬਣ ਗਈ ਤੇ ਉਹਨੇ ਭੇਜੀ ਜਾਂ ਕਿਸੇ ਹੋਰ ਨੇ ਭੇਜੀ, ਜਿੰਨਾ ਦੁੱਖ ਤੁਹਾਨੂੰ ਹੋਣਾ ਓਨਾ ਹੀ ਦੁੱਖ ਭਾਈ ਉਹਨਾਂ ਲੋਕਾਂ ਨੂੰ ਹੁੰਦਾ। ਸੋ ਇੰਨੇ ਵਿਹਲੇ, ਇੰਨੇ ਮੂਰਖ, ਇੰਨੇ ਵਾਹਿਯਾਤ ਕਦੇ ਨਾ ਬਣੋ ਕਿ ਭਾਈ ਤੁਹਾਡੀਆਂ ਚੀਜ਼ਾਂ ਵੀ ਬਣਨ ਤੇ ਜੇਕਰ ਕਿਸੇ ਹੋਰ ਦੀਆਂ ਚੀਜ਼ਾਂ ਆਉਂਦੀਆਂ ਤੇ ਭਾਈ ਤੁਸੀਂ ਉਹਨਾਂ ਨੂੰ ਅੱਗੇ ਤੋਂ ਅੱਗੇ ਭੇਜੋ। ਸੋ ਅੱਜ ਦੇ ਦੌਰ ਦੇ ਵਿੱਚ ਜਦੋਂ ਅਸੀਂ ਗੱਲ ਕਹਿੰਦੇ ਕਿ ਏ ਆਈ ਨੇ ਆਹ ਕੁਝ ਕੀਤਾ, ਏ ਆਈ ਦੇ ਰਾਹੀਂ ਆਹ ਕੁਝ ਹੋ ਰਿਹਾ, ਰੋਬੋਟਿਕ ਦੌਰ ਚੱਲ ਰਿਹਾ, ਉਸ ਦੌਰ ਦੇ ਵਿੱਚ ਤੁਹਾਡੀ ਇੱਜ਼ਤ, ਤੁਹਾਡਾ ਸਨਮਾਨ, ਤੁਹਾਡਾ ਸਾਰਾ ਕੁਝ ਜਿਹੜਾ ਸਿਸਟਮ ਤੁਹਾਡਾ, ਉਹ ਇੱਕ ਤਸਵੀਰ ਦੇ ਉੱਤੇ, ਇੱਕ ਵੀਡੀਓ ਦੇ ਉੱਤੇ ਨਿਰਭਰ ਕਰਦਾ ਵੀ ਜੇਕਰ ਤੁਹਾਡੀ ਕੋਈ ਚੀਜ਼ ਗਲਤ ਬਣ ਗਈ ਤੇ ਫਿਰ ਭਾਈ ਤੁਹਾਡੀ ਜ਼ਿੰਦਗੀ ਅਰਸ਼ ਤੋਂ ਫਰਸ਼ ਤੱਕ ਆ ਜਾਂਦੀ ਆ। ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਤੁਸੀਂ ਬਰੀ ਨਹੀਂ ਹੁੰਦੇ। ਇਹ ਸਾਡੇ ਭਾਰਤੀ ਸਮਾਜ ਦੀ ਇੱਕ ਭੈੜ ਆ। ਬੰਦਾ ਭਾਵੇਂ ਜਿੰਨਾ ਮਰਜ਼ੀ ਚੰਗਾ ਹੋਵੇ, ਪਰ ਜੇਕਰ ਉਹਦੀ ਕਿਸੇ ਨੇ ਜਾਲੀ ਵੀਡੀਓ ਵੀ ਬਣਾਤੀ, ਸਾਡੀ ਨਜ਼ਰ ਦੇ ਵਿੱਚ ਉਹ ਉਵੇਂ ਹੀ ਰਹਿਣਾ ਜਿਹਦੀ ਆਹ ਚੀਜ਼ ਆ। ਹੋਰ ਅਸੀਂ ਸਾਰੇ ਉਹਦੇ ਗੁਣ ਉਰੇ ਪਰੇ ਕਰ ਦਿੰਨੇ ਆ। ਤੇ ਮੇਰੀ ਇੱਕ ਬੇਨਤੀ ਉਹਨਾਂ ਲੋਕਾਂ ਨੂੰ ਵੀ ਜਿਨ੍ਹਾਂ ਦੇ ਕੰਟੈਂਟ ਦੇ ਨਾਲ ਇਹੋ ਜਿਹੀ ਛੇੜਖਾਨੀ ਹੁੰਦੀ ਆ, ਜੇ ਤੁਹਾਡੇ ਕੰਟੈਂਟ ਦੇ ਨਾਲ, ਤੁਹਾਡੀ ਤਸਵੀਰ ਦੇ ਨਾਲ, ਤੁਹਾਡੀ ਵੀਡੀਓ ਦੇ ਨਾਲ ਕਿਸੇ ਨੇ ਕੋਈ ਗੰਦ ਪਿੱਲ ਜੋੜਤਾ ਤੇ ਤੁਸੀਂ ਹੌਸਲਾ ਵੀ ਨਾ ਹਾਰਿਓ। ਇਹ ਤਾਂ ਮੂਰਖ ਲੋਕ ਆ, ਇਹਨਾਂ ਕਰਕੇ ਮਰਨਾ ਥੋੜੀ ਆ। ਇਹ ਤਾਂ ਵਿਹਲੜ ਲੋਕ ਆ, ਇਹਨਾਂ ਦੇ ਕਰਕੇ ਆਪਾਂ ਜ਼ਿੰਦਗੀ ਨੂੰ ਹਾਰਨਾ ਨਹੀਂ, ਇੰਨਾ ਹੌਸਲਾ ਨਹੀਂ ਢਾਉਣਾ। ਇਹਨਾਂ ਵਿਹਲੜ ਲੋਕਾਂ ਨੇ ਕੋਈ ਨਾ ਕੋਈ ਨਵੀਂ ਗੱਲ ਕਰਨੀ ਕਰਨੀ ਆ। ਸੋ ਜ਼ਿੰਦਗੀ ਜ਼ਿੰਦਾਬਾਦ ਰਹਿਣੀ ਚਾਹੀਦੀ ਆ। ਤੁਹਾਡੇ ਕੋਲੇ ਕੋਈ ਵੀ ਚੀਜ਼, ਕਿਸੇ ਦੀ ਵੀਡੀਓ ਆਉਂਦੀ ਆ, ਕਿਸੇ ਦਾ ਇਹੋ ਜਿਹਾ ਕੰਟੈਂਟ ਆਉਂਦਾ, ਕਿਸੇ ਦੀ ਫੋਟੋ ਆਉਂਦੀ ਆ, ਸਵਾਦ ਲੈਣੇ ਬੰਦ ਕਰੀਏ, ਤਮਾਸ਼ਾ ਬਣਾਉਣਾ ਬੰਦ ਕਰੀਏ, ਉਸ ਥਾਂ ਦੇ ਉੱਤੇ ਖੁਦ ਨੂੰ ਖੜੇ ਕਰੀਏ ਕਿ ਡੀਪ ਫੇਕ ਤੁਹਾਡੇ ਵੱਲ ਵੀ ਆ ਸਕਦਾ, ਤੁਹਾਡੀ ਫੋਟੋ ਦੇ ਨਾਲ ਵੀ ਛੇੜਖਾਨੀ ਹੋ ਸਕਦੀ ਆ, ਤੁਹਾਡੀ ਜ਼ਿੰਦਗੀ ਵੀ ਪ੍ਰਭਾਵਿਤ ਹੋ ਸਕਦੀ ਆ, ਤੁਹਾਡੀ ਜ਼ਿੰਦਗੀ ਬਰਬਾਦ ਵੀ ਹੋ ਸਕਦੀ ਆ।